ਗੁਰੂ ਨਗਰੀ ਅੰਮ੍ਰਿਤਸਰ ਦੀ ਸੁਤੰਤਰਤਾ ਤੇ ਸਫਾਈ ਦੇ ਲਈ ਸੰਤ ਬਾਬਾ ਕਸ਼ਮੀਰ ਸਿੰਘ ਭੂਰੀਵਾਲਿਆ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੁਹਿੰਮ ਤਹਿਤ ਗੋਲਡਨ ਗੇਟ ਤੋਂ ਸ੍ਰੀ ਹਰਿਮੰਦਰ ਸਾਹਿਬ ਤੱਕ ਦੀਆਂ ਸੜਕਾਂ ਦੀ ਸਫਾਈ, ਦਰਖਤਾਂ ਦੀ ਛੰਡਾਈ ਅਤੇ ਫੁੱਟਪਾਥਾਂ ਦੀ ਮੁਰੰਮਤ ਦੀ ਸੇਵਾ ਆਰੰਭ ਕੀਤੀ ਗਈ ਹੈ। ਬਾਬਾ ਕਸ਼ਮੀਰ ਸਿੰਘ ਭੂਰੀਵਾਲੇ ਤੋਂ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਦੇ ਚੌਗਿਰਦੇ ਤੋਂ ਰੋਜ਼ਾਨਾ ਸਫਾਈ ਦੀ ਸੇਵਾ ਨਿਭਾਈ ਜਾ ਰਹੀ ਸੀ, ਤਾਂ ਇਸ ਦੇ ਨਾਲ ਹੀ ਤਾਰਾਂ ਵਾਲੇ ਪੁਲ ਤੋਂ ਲੈ ਕੇ ਤਰਨਤਾਰਨ ਰੋਡ ਤੱਕ ਨਹਿਰ ਦੇ ਕਿਨਾਰੇ ਇੱਕ ਅਤੀ ਸੁੰਦਰ ਸੈਰਗਾਹ ਵੀ ਤਿਆਰ ਕੀਤੀ ਗਈ ਹੈ, ਜੋ ਕਿ ਆਕਰਸ਼ਣ ਦਾ ਕੇਂਦਰ ਬਣ ਰਹੀ ਹੈ। ਸਮੂਹ ਸ਼ਹਿਰ ਦੇ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਵੀ ਪਹਿਲਾਂ ਹੀ ਚੱਲ ਰਹੀ ਹੈ, ਜਿਸ ਦਾ ਮੁੱਖ ਉਦੇਸ਼ ਹਰਿਆਵਲ ਨੂੰ ਵਧਾਉਣਾ ਹੈ ਅਤੇ ਵਾਤਾਵਰਣ 'ਚ ਸੁਧਾਰ ਕਰਨਾ ਹੈ। ਬਾਬਾ ਕਸ਼ਮੀਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਫਾਈ ਬਣਾਈ ਰੱਖਣ, ਬੂਟਿਆਂ ਦੀ ਸੰਭਾਲ ਕਰਨ ਅਤੇ ਇਸ ਮੁਹਿੰਮ ਦੇ ਵਿੱਚ ਪੂਰਾ ਸਹਿਯੋਗ ਦੇਣ।
ਰੋਡ ਨੂੰ ਜੇ ਉਹਦਾ ਬਿਊਟੀਫਿਕੇਸ਼ਨ ਕਰਨਾ ਤੇ ਉਹਦੇ 'ਚ ਗੱਲਾਂ ਤਿੰਨ ਨੇ। ਸਾਈਡਾਂ ਤੇ ਦੋ ਫੁੱਟਪਾਥ ਹੁੰਦੇ ਨੇ ਤੇ ਵਿੱਚ ਉਹਦੇ ਡਿਵਾਈਡਰ ਹੁੰਦਾ ਹੈ। ਫੁੱਟਪਾਥ ਸੋਹਣੇ ਬਣਾਏ ਜਾਣ ਤੇ ਵਿਚਲਾ ਜਿਹੜਾ ਡਿਵਾਈਡਰ ਹੈ ਉਹਨੂੰ ਵਧੀਆ ਬਣਾ ਕੇ ਤੇ ਉਹਦੇ ਤੇ ਅਸੀਂ ਪਲਾਂਟੇਸ਼ਨ ਕਰ ਦਿੰਦੇ ਆ। ਉਹਨੂੰ ਹੋਰ ਸੁੰਦਰ ਕਰਨਾ ਹੈ ਤੇ ਜਿਹੜੇ ਜਿਹੜੇ ਫੁੱਟਪਾਥ ਨੇ ਉਹਨਾਂ ਤੇ ਕਿਤੇ ਬੈਂਚ ਲਾਏ ਜਾਣ, ਕਿਤੇ ਉਹਨਾਂ ਤੇ ਜਿਹੜੀਆਂ ਲਾਈਟ ਪੋਲ ਹੁੰਦੇ ਨੇ ਉਹ ਸੋਹਣੀਆਂ ਲਾ ਦਿੱਤੀਆਂ ਜਾਣ ਤੇ ਇੱਕ ਸੜਕ ਜਿਹੜੀ ਆ ਬਣ ਜਾਂਦੀ ਹੈ। ਉਹ ਸੜਕ ਦਾ ਬਹੁਤਾ ਵੱਡਾ ਕੋਈ ਕੰਮ ਨਹੀਂ ਹੁੰਦਾ।
ਅੱਛਾ ਬਾਬਾ ਜੀ, ਕਿੰਨੇ ਸੇਵਾਦਾਰ ਲਾਏ ਗਏ ਤੁਹਾਡੇ ਵੱਲੋਂ ਜੀ?
ਮੇਰੇ ਵੱਲੋਂ ਨਹੀਂ ਕਿ ਸਾਰੇ ਇਹਨਾਂ ਵੱਲੋਂ ਹੀ ਲਾਏ ਗਏ ਨੇ।
ਨਹੀਂ, ਪਰ ਫਿਰ ਵੀ ਕੀ ਕੀ ਉਪਰਾਲੇ?
ਨਹੀਂ, ਅਸੀਂ ਸਾਰੇ ਜਾਣੇ ਰਲ ਕੇ ਹੀ ਲੱਗੇ ਹੋਏ ਹਾਂ।
ਅੱਜ ਥੋੜਾ ਕਿੱਥੋਂ ਦੀ ਕਿੱਥੋਂ ਤੱਕ ਜਾਏਗਾ ਜੀ?
ਕੋਈ ਇਹਦਾ ਕੋਈ ਸੀਮਾ ਨਹੀਂ, ਸਾਰਾ ਸ਼ਹਿਰ ਹੀ ਸਾਫ਼ ਕਰਨਾ ਹੈ।
ਅੱਛਾ ਜੀ।
ਇਹਦੀ ਕੋਈ ਸੀਮਾ ਨਹੀਂ ਗੀ।
ਤੁਹਾਡੇ ਵੱਲੋਂ ਪਹਿਲੇ ਵੀ ਬੜੇ ਉਪਰਾਲੇ, ਬਾਬਾ ਜੀ, ਤੁਹਾਡੇ ਵੱਲੋਂ ਪਹਿਲੇ ਵੀ ਉਪਰਾਲੇ ਕੀਤੇ ਜਾਂਦੇ।
ਮੈਂ ਕਿਹਾ ਸਾਡੇ ਵੱਲੋਂ ਕੋਈ ਉਪਰਾਲਾ ਨਹੀਂ ਗਾ, ਅਸੀਂ ਸਾਰੇ ਮਿਲ
ਨਹੀਂ, ਥੋੜਾ ਜਿਹਾ ਦੱਸ ਦਿਓ ਕੀ ਕੀ ਸੰਗਤ ਲੋਕਾਂ ਨੂੰ ਕੀ ਅਪੀਲ ਹੈ ਕਿ ਕੀ ਕਰਨ ਲੋਕ?
ਸਾਰੇ ਲੋਕ ਚੰਗੇ ਨੇ, ਪਰ ਫਿਰ ਵੀ ਸਫਾਈ ਦੇ ਵਿੱਚ ਰਹਿਣਾ ਸਾਰੇ ਸਿੱਖਣ, ਆਪਣੇ ਆਲੇ ਦੁਆਲੇ ਨੂੰ ਸਾਫ਼, ਜਿਸ ਤਰ੍ਹਾਂ ਘਰ ਨੂੰ ਸਾਫ਼ ਰੱਖਣਾ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ। ਹਾਂਜੀ, ਤੇ ਮੈਂ ਰੇਹੜੀ ਵਾਲੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਸ਼ਾਮ ਨੂੰ ਜਦੋਂ ਰੇਹੜੀਆਂ ਲੈ ਕੇ ਜਾਂਦੇ ਨੇ, ਆਪਣੀ ਰੇਹੜੀ ਦੀ ਸਫਾਈ ਕਰਕੇ। ਸੁਲਤਾਨਵਿੰਡ ਰੋਡ ਤੋਂ ਸ਼ੁਰੂ ਹੁੰਦੇ ਆ ਨਾ ਤੇ ਸਾਰਾ ਰੇਹੜੀਆਂ ਨਾਲ ਭਰਿਆ ਹੁੰਦਾ। ਠੀਕ ਹੈ, ਉਹਨਾਂ ਦੀ ਰੋਜ਼ੀ ਰੋਟੀ ਦਾ ਕੰਮ ਹੋਏਗਾ, ਇਹ ਤੇ ਇਹੀ ਜਾਣਦੇ ਨੇ ਸਾਡੇ, ਪਰ ਉਹਨਾਂ ਨੂੰ ਰੇਹੜੀ ਖੜਨ ਲੱਗਿਆ ਮੁੜ ਕੇ ਆਪਣੀ ਸਫਾਈ ਕਰਕੇ ਇੱਕ ਪੇਟੀ ਦੇ ਵਿੱਚ ਉਹ ਜੋ ਪਰਾਲੀ ਕੱਢਦੇ ਆ ਤੇ ਉਹ ਵੀ ਉੱਥੇ ਸੁੱਟ ਦਿੰਦੇ ਆ, ਜੇ ਉਹਦੇ ਵਿੱਚ ਅਖਬਾਰ ਪਿਆ ਹੁੰਦਾ ਤੇ ਉਹ ਵੀ ਉੱਥੇ ਸੁੱਟ ਜਾਂਦੇ ਆ, ਜੇ ਉਹ ਜੂਸ ਵਾਲਾ ਆਪਣਾ ਸੰਤਰਾ ਮੌਸਮੀ ਛਿਲਦੇ ਆ ਤੇ ਉਹਦੇ ਵੀ ਢੇਰ ਲਾ ਕੇ ਉੱਥੇ ਚਲ ਜਾਂਦੇ ਆ, ਚਿੱਕੜ ਵੀ ਉੱਥੇ ਕਰਕੇ ਚਲੇ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਇਹਦਾ ਧਿਆਨ ਰੱਖਣਾ।